ਮੈਂ ਇਹ ਖੁਦ ਅਜਮਾਇਆ ਹੈ। ਬੇਟੇ ਦੀ 31 ਸਾਲ ਦੀ ਜਵਾਨ ਉਮਰ 'ਚ ਜਦੋਂ ਵਿਛੋੜਾ ਦਿੱਤਾ ਬੱਚੇ ਨੇ, ਉਹਦੀ 7 ਸਾਲ ਦੀ ਬੱਚੀ ਸੀ, 2 ਸਾਲ ਦਾ ਬੱਚਾ, 27 ਸਾਲ ਦੀ ਮੇਰੀ ਨੂੰਹ ਸੀਗੀ।
ਹੂੰ।
ਉਸ ਵੇਲੇ ਮੈਂ ਟੁੱਟ ਗਈ ਸੀ, ਮੈਂ ਭਾਣਾ ਨਹੀਂ ਮੰਨਿਆ। ਮੈਂ 5-6 ਸਾਲ ਗੁਰਦੁਆਰਾ ਸਾਹਿਬ ਨਹੀਂ ਗਈ, ਮੈਂ Waheguru ਨਹੀਂ ਕਹਿ ਕੇ ਦੇਖਿਆ।
ਹੂੰ।
ਇੰਨੀ ਮੈਂ ਟੁੱਟ ਗਈ ਸੀ, ਇੰਨੀ ਟੁੱਟ ਗਈ ਸੀ, ਪਰ ਇਹ ਉਵੇਂ ਹੀ ਲੱਗੇ ਰਹੇ। ਜਦੋਂ ਬਹੁਤ ਕਰਲਾਪ ਹੋ ਰਿਹਾ ਸੀ, ਇਹਨਾਂ ਨੇ ਕਹਿੰਦੇ ਹੱਥ 'ਚ, ਮੈਨੂੰ ਤਾਂ ਹੋਸ਼ ਹੀ ਨਹੀਂ ਆਪਣੇ ਆਪ ਦੀ, ਕਿਉਂਕਿ ਮੈਂ ਨਾਲ ਸੀ ਐਕਸੀਡੈਂਟ 'ਚ, ਮੈਂ ਬੇਹੋਸ਼ ਸੀਗੀ। ਇਹਨਾਂ ਨੇ ਕਹਿੰਦੇ ਸਾਰਿਆਂ ਨੂੰ ਹੱਥ ਜੋੜ ਕੇ ਕਿਹਾ ਵੀ ਨਾਮ ਜਪੋ। ਫਿਰ ਇਹ ਜੋਤੀ ਸਰੂਪ ਸਾਹਿਬ ਮੱਥਾ ਟੇਕਣ ਗਏ, ਬੇਟੇ ਦੀ ਡੈੱਡ ਬੋਡੀ ਚੰਡੀਗੜ੍ਹ ਪਈ ਸੀ, ਇਹ ਬੱਚਿਆਂ ਕਰਕੇ ਘਰ ਨੂੰ ਆਏ, ਬੱਚੇ ਵੀ ਨਾਲ ਸੀ, ਬੱਚੇ ਘਰ ਲਿਆਂਦੇ ਸੀ।
ਹੂੰ।
ਇਹ ਮੈਨੂੰ ਕਿਸੇ ਨੇ ਦੱਸਿਆ ਵੀ ਇਹ ਆਉਂਦੇ ਹੋਏ ਗੁਰਦੁਆਰਾ ਸਾਹਿਬ ਗਏ ਨੇ, ਵੀ ਉੱਗੜ ਦੁਗੜੀ ਪੱਗ, ਖੂਨ ਨਾਲ ਭਿੱਜੇ ਹੋਏ ਕੱਪੜੇ। ਮੈਂ ਬੜਾ ਲੜੀ ਇਹਨਾਂ ਨਾਲ, ਮੈਂ ਕਿਹਾ ਤੁਸੀਂ ਕੀ ਕਰਨ ਗਏ ਸੀ ਉੱਥੇ? 5 ਸਾਲ ਬਾਅਦ ਬੇਟਾ ਦਿੱਤਾ ਸੀ ਆਪਾਂ ਨੂੰ ਮਹਾਰਾਜ ਨੇ, ਉਹ ਖੋਹਣ ਵਾਸਤੇ ਦਿੱਤਾ ਸੀ?
ਹੂੰ।
ਇਹਨਾਂ ਨੇ ਮੈਨੂੰ ਇੱਕੋ ਗੱਲ ਕਹੀ ਸਬਰ ਨਾਲ, ਕਹਿੰਦੇ ਮੈਂ ਸ਼ੁਕਰਾਨਾ ਕਰਨ ਗਿਆ ਸੀ। ਮੈਂ ਕਿਹਾ ਕਾਹਦਾ? ਕਹਿੰਦੇ ਜਿਹੜਾ ਉਹਨੇ ਬਖਸ਼ਿਆ, ਆਪਾਂ ਸਾਰਾ ਪਰਿਵਾਰ ਇੱਕ ਗੱਡੀ 'ਚ ਸੀਗੇ, ਜੋ ਉਹਨੇ ਬਖਸ਼ਿਆ ਉਹਦੇ ਬੱਚੇ ਬਚ ਗਏ, ਉਹਦੀ ਪਤਨੀ ਬਚ ਗਈ, ਆਪਾਂ ਸਾਰੇ ਧੀ ਜਵਾਈ ਨਾਲ ਸੀਗੇ, ਉਹ ਬਚ ਗਏ, ਮੈਂ ਸ਼ੁਕਰਾਨਾ ਕਰਨ ਗਿਆ ਸੀ।
ਹੂੰ। ਹੂੰ।
ਉਹ ਸਮੇਂ ਤੋਂ ਬਾਅਦ ਮੈਂ ਬਹੁਤ ਦੇਰ ਬਾਅਦ, 5 ਸਾਲ ਬਾਅਦ ਮੇਰੇ ਦੋਹਤੀ ਹੋਈ ਨਾਰਵੇ, ਉਦੋਂ ਮੈਂ ਉੱਥੇ ਗੁਰਦੁਆਰਾ ਸਾਹਿਬ ਗਈ।
ਅੱਛਾ।
ਉੱਥੇ ਮੇਰਾ ਮਨ ਲੱਗਿਆ ਕੀਰਤਨ ਸੁਣਨ ਨੂੰ। ਭਾਈ ਸੁਰਿੰਦਰ ਸਿੰਘ ਨੇ ਅੰਮ੍ਰਿਤਸਰ ਹੈੱਡ ਰਾਗੀ ਨੇ ਅੱਜ, ਉਹ ਥੋੜ੍ਹੀ ਉਮਰ ਦੇ, ਉਹ ਮਿਲੇ ਮੈਨੂੰ ਕੁਦਰਤੀ, ਜਿਵੇਂ Waheguru ਕਢਾਉਂਦਾ ਹੁੰਦਾ ਮੂੰਹੋਂ।
ਹੂੰ। ਹੂੰ। ਅੱਛਾ।
ਮੈਂ ਕਿਹਾ ਵੀ ਤੁਹਾਨੂੰ ਤਾਂ ਦਰਬਾਰ ਸਾਹਿਬ ਹੋਣਾ ਚਾਹੀਦਾ, ਤੁਸੀਂ ਇੱਥੇ ਫਿਰਦੇ ਹੋ। ਕਹਿੰਦੇ ਜੀ ਸਾਨੂੰ ਕੌਣ ਪੁੱਛਦਾ।
ਹੂੰ। ਹੂੰ।
ਚਲੋ ਜਿਵੇਂ ਕਿਵੇਂ ਇਹਨਾਂ ਨੇ ਥੋੜ੍ਹਾ ਜਿਹਾ ਹਿੰਮਤ ਕੀਤੀ, ਕਿਹਾ ਕਹਾਇਆ, ਕਿਉਂਕਿ ਸ਼੍ਰੋਮਣੀ ਕਮੇਟੀ 'ਚ ਰਹੇ, ਉਹ ਅੱਜ ਉੱਥੇ ਹੈੱਡ ਰਾਗੀ ਨੇ।
ਹੂੰ।
ਉਹਨਾਂ ਨੇ ਮੁੜ ਕੇ ਮੈਨੂੰ ਗੁਰੂ ਦੇ ਲੜ ਲਾਇਆ।
ਅੱਛਾ।
ਅੱਛਾ, ਫਿਰ ਮੈਨੂੰ ਮੇਰਾ ਪੋਤਾ ਕਿਹਾ ਕਰੇ, ਦਾਦਾ ਮੰਮੀ ਤੁਸੀਂ ਆਪਣਾ ਪਾਠ ਕਿਉਂ ਨਹੀਂ ਕਰਦੇ?
ਹੂੰ।
ਅਤੇ ਮੈਂ ਉਹਨੂੰ ਨਾਲ ਨਾਲ ਸੈਰ ਕਰਾਉਣੀ, ਨਾਲ ਮੈਂ ਰਹਿਰਾਸ ਸਾਹਿਬ ਦਾ ਪਾਠ ਕਰਨਾ। ਹੁਣ ਜਦੋਂ ਮੇਰਾ ਸਾਥੀ ਵਿਛੜਿਆ, ਤੁਸੀਂ ਯਕੀਨ ਕਰਿਓ ਮੈਨੂੰ ਉਹਨੇ ਆਪਣਾ ਭਾਣਾ ਮਨਾਇਆ।
ਹੂੰ। ਅੱਛਾ।
ਫੋਰਟਿਸ 'ਚ ਮੈਂ ਉਹਨਾਂ ਦੇ ਚਰਨਾਂ 'ਚ ਖੜ੍ਹ ਕੇ ਪੂਰਾ ਜਪਜੀ ਸਾਹਿਬ ਦਾ ਪਾਠ ਕੀਤਾ।
ਹੂੰ।
ਮੈਂ ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਵਿਲੀਨ ਹੋ ਗਏ ਹੁਣ ਪ੍ਰਭੂ ਚਰਨਾਂ 'ਚ, ਵੀ ਮੈਨੂੰ ਉਹ ਸਬਰ ਸ਼ਾਂਤੀ ਮੈਨੂੰ ਦੇ ਜੋ, ਜਿਹੜੇ ਸਬਰ ਨਾਲ ਤੁਸੀਂ ਆਪਣਾ ਜਵਾਨ ਪੁੱਤ ਤੋਰਿਆ।
ਹੂੰ। ਅੱਛਾ।
ਮੈਂ ਨਹੀਂ ਰੋਈ, ਮੈਂ ਬਹੁਤ ਸਬਰ ਰੱਖਿਆ, ਆਪਣੇ ਬੱਚਿਆਂ ਨੂੰ ਸੰਭਾਲਿਆ, ਆਪਣੇ ਘਰ ਨੂੰ ਸੰਭਾਲਿਆ।
ਹੂੰ।
ਉਹਨਾਂ ਨੂੰ ਤਿਆਰ ਕਰਦੇ ਸੀ, ਕੀਰਤਨ ਚੱਲ ਰਿਹਾ ਸੀਗਾ।
ਅੱਛਾ।
ਬੱਚੇ ਪਰਦੇਸ ਤੋਂ ਆਏ, ਉਹ ਵੀ ਹੈਰਾਨ, ਉਹਨਾਂ ਨੂੰ ਤਾਂ ਐਂ ਸੀ ਮੰਮੀ ਨੇ ਤਾਂ ਮਰ ਜਾਣਾ ਹੁਣ। ਮੈਂ ਕਿਹਾ ਉਹ ਮੰਮੀ ਨਹੀਂ, ਮੈਨੂੰ ਹੁਣ ਸਬਰ ਬਖਸ਼ਤਾ ਗੁਰੂ ਨੇ। ਸੋ ਜਿਹੜਾ ਭਾਣਾ ਤੇ ਸਬਰ, ਇਹ ਇੱਕ ਦੂਜੇ ਦੇ ਪੂਰਕ ਸ਼ਬਦ ਨੇ।
ਹੂੰ। ਹੂੰ।
ਅਸੀਂ ਸੁਖੀ ਉਦੋਂ ਹੀ ਹੁੰਦੇ ਹਾਂ ਜਦੋਂ ਅਸੀਂ ਭਾਣਾ ਮੰਨਦੇ ਹਾਂ।